ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਅੱਜ ਥਾਣਾ ਗੜ੍ਹਸ਼ੰਕਰ ਪੁਲਿਸ ਵੱਲੋਂ ਐਸਐਚਓ ਗੁਰਿੰਦਰਜੀਤ ਦੀ ਅਗਵਾਈ ਪੁਲਿਸ ਟੀਮ ਵੱਲੋਂ ਪਿੰਡ ਦੇਨੋਵਾਲ ਖੁਰਦ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਪੁਲਿਸ ਟੀਮ ਵੱਲੋਂ ਉਕਤ ਪਿੰਡ ਦੇ ਵੱਖ-ਵੱਖ ਘਰਾਂ ਵਿੱਚ ਅਚਨਚੇਤ ਚੈਕਿੰਗ ਕਰਕੇ ਕੁਝ ਸ਼ੱਕੀ ਵਿਅਕਤੀ ਨੂੰ ਹਿਰਾਸਤ ਵਿੱਚ ਵੀ ਲਿਆ। ਇਸ ਮੌਕੇ ਐਸਐਚਓ ਗੁਰਿੰਦਰਜੀਤ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਸਰਚ ਆਪਰੇਸ਼ਨ ਚਲਾਇਆ ਗਿਆ, ਤਾਂ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਵੀ ਮਾਹੌਲ ਨੂੰ ਸ਼ਾਂਤੀਪੂਰਵਕ ਬਣਿਆ ਰਹੇ। ਇਸ ਮੌਕੇ ਉਨ੍ਹਾਂ ਇਲਾਕੇ ਦੇ ਮੋਹਤਬਰਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਦੇ ਤਸਕਰਾਂ ਤੇ ਕਾਬੂ ਪਾਉਣ ਲਈ ਪੁਲਿਸ ਦਾ ਸਾਥ ਦੇਣ।
ਇਸ ਤਰ੍ਹਾਂ ਹੈਗਾ ਜੀ, ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਹੈ ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਸਭ ਤੋਂ ਸਪਸ਼ਟ ਔਰ ਇਲੈਕਸ਼ਨ ਕਮਿਸ਼ਨ ਜਿਹੜਾ ਹੁਣ ਕੋਡ ਲੱਗਾ ਹੋਇਆ, ਇਸ ਕਰਕੇ ਇਲੈਕਸ਼ਨ ਕਮਿਸ਼ਨ ਵੱਲੋਂ ਸਪਸ਼ਟ ਹਦਾਇਤਾਂ ਨੇ ਵੀ ਨਸ਼ੇ ਦਾ ਖਾਸ ਤੌਰ ਤੇ ਸਾਡਾ ਮੇਨ ਫੋਕਸ ਹੀ ਇਹ ਹੈਗਾ ਵੀ ਵੱਧ ਤੋਂ ਵੱਧ ਜਿਹੜੀ ਨਸ਼ੇ ਦੀ ਰਿਕਵਰੀ ਕੀਤੀ ਜਾਵੇ। ਤੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅੱਜ ਅਸੀਂ ਇਸ ਪਿੰਡ ਦੇ ਵਿੱਚ ਵੈਸੇ ਰੈਂਡਮਲੀ ਅਸੀਂ ਰੋਜ਼ ਹੀ ਸਾਡੀਆਂ ਨਾਕੇ ਵੀ ਲੱਗਦੇ ਨੇ, ਰੇਡ ਵੀ, ਤੇ ਅੱਜ ਅਸੀਂ ਸਾਰੇ ਥਾਣੇ ਦੀ ਪਲੱਸ ਸਾਡੇ ਚੌਂਕੀ ਇੰਚਾਰਜ ਸਾਡੇ ਨਾਲ ਜਿਹੜਾ ਪੂਰੀ ਲੇਡੀ ਫੋਰਸ ਲੈ ਕੇ ਅਸੀਂ ਪੂਰੇ ਪਿੰਡ ਦੀ ਸਰਚ ਕਰ ਰਹੇ ਹਾਂ ਜੀ। ਤੇ ਜੇ ਕੋਈ ਰਿਕਵਰੀ ਹੁੰਦੀ ਹੈ, ਫਿਰ ਉਹਦੇ ਬਾਰੇ ਤੁਹਾਨੂੰ ਅਸੀਂ ਬਾਅਦ ਵਿੱਚ ਖੁਲਾਸਾ ਕਰਾਂਗੇ ਜੀ। ਬਿਲਕੁਲ ਉਮੀਦ ਹੈ ਜੀ ਕੋਈ ਨਾ ਕੋਈ ਰਿਕਵਰੀ, ਕਿਉਂਕਿ ਮੰਨ ਲਓ ਸਾਡੇ ਸੋਰਸ ਵੀ ਜਿਹੜੇ ਅਸੀਂ ਲਾ ਕੇ ਰੱਖਦੇ ਹਾਂ ਤੇ ਇਹਦੇ ਤਹਿਤ ਇਹਦੇ ਇਦਾਂ ਜੀ ਅਸੀਂ ਮੰਨ ਲਓ ਜੇ ਸ਼ੱਕੀ ਪੁਰਸ਼ ਰਾਉਂਡ ਅਪ ਵੀ ਕੀਤੇ ਨੇ ਤੇ ਪੂਰਾ ਵੈਰੀਫਾਈ ਕਰਕੇ ਜਿਹੜਾ ਜੋ ਵੀ ਇਹਦੇ ਡਿਟੇਲ ਹੈ ਉਹ ਬਾਅਦ ਵਿੱਚ ਮੀਡੀਆ ਨੂੰ ਬੁਲਾ ਕੇ ਬਕਾਇਦਾ ਅਸੀਂ ਦੱਸਾਂਗੇ ਜੀ। ਤੇ ਵੈਸੇ ਸਾਡਾ ਮਤਲਬ ਜਿਹੜਾ ਇਹ ਖਾਸ ਫੋਕਸ ਜਿਹੜੇ ਹੌਟ ਸਪੋਟ ਜਿੱਦਾਂ ਹੈਗੇ ਨੇ, ਪਿਛਲੇ ਟਾਈਮ ਦੇ ਵਿੱਚ ਵੀ ਇੱਥੇ ਕਾਫੀ ਜਿਹੜੀਆਂ ਐਫਆਈਆਰ ਹੈਗੀਆਂ ਨੇ, ਤੇ ਇਸ ਕਰਕੇ ਸਾਡਾ ਫੋਕਸ ਮੇਨ ਜਿੱਦਾਂ ਦੈਨੋਵਾਲ ਅਸੀਂ ਖੜ੍ਹੇ ਹਾਂ ਤੇ ਸਾਡਾ ਵੱਧ ਤੋਂ ਵੱਧ ਹੁੰਦਾ ਜੀ ਡੇਲੀ ਮੇਰੀ ਗੱਡੀ, ਸਾਡੀ 112 ਵਾਲੀ ਗੱਡੀ ਜਿਹੜੀ ਆ, ਉਹ ਪੂਰਾ ਦਿਨ ਇਸ ਪਿੰਡ ਦੇ ਦੁਆਲੇ ਅਸੀਂ ਰਾਉਂਡ ਰੱਖਦੇ ਹਾਂ ਜੀ ਪੂਰਾ, ਵੀ ਜਿਹੜੇ ਮਾੜੇ ਬੰਦੇ ਨੂੰ ਜਿਹੜਾ ਪ੍ਰੈਸ਼ਰ ਪਾ ਕੇ ਤੇ ਨਸ਼ੇ ਦਾ ਕੰਮ ਜਿਹੜਾ ਬਿਲਕੁਲ ਬੰਦ ਰਵੇ ਜੀ।
ਸਰ, ਚੇਤਾਵਨੀ ਵਗੈਰਾ ਦਿੱਤੀ ਜਾ ਰਹੀ ਲੋਕਾਂ ਨੂੰ ਜਿਹੜੇ ਨਸ਼ੇ ਤਸਕਰ ਹੈਗੇ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਚੇਤਾਵਨੀ, ਪੂਰਾ ਸਖਤ ਐਕਸ਼ਨ ਹੋਏਗਾ ਜੀ, ਕੋਈ ਮਤਲਬ ਸਪੇਅਰ ਨਹੀਂ ਕੀਤਾ ਜਾਊਗਾ। ਔਰ ਜੇ ਬਰਾਮਦਗੀ ਹੁੰਦੀ ਹੈ ਤਾਂ ਫਿਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਏਗਾ ਜੀ ਬੰਦਾ ਡੈਫੀਨੇਟ।